ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਭਾਈ ਜਸਵੀਰ ਸਿੰਘ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿਸ਼ਾਨ ਸਿੰਘ ਜੀ ਅੰਬਾਲੇ ਵਾਲੇ, ਅੱਜ ਬਾਬਾ ਜੀ ਦੇ ਦਰਸ਼ਨ ਕਰਕੇ ਤੇ ਮਨਾਲੀ ਸਾਈਡ ਤੋਂ ਘੁੰਮ ਫਿਰ ਕੇ, ਸਾਰਾ ਕੁਝ ਕਰਕੇ, ਐਨ ਘੁੰਮ ਫਿਰ ਕੇ, ਸੰਗਤਾਂ ਦੇ ਦਰਸ਼ਨ ਦਿਦਾਰੇ ਕਰਕੇ ਤੇ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਕੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਕੋਲੋਂ ਲੰਘ ਕੇ ਜਾ ਰਹੇ ਸੀਗੇ ਤੇ ਕੋਈ ਇੱਥੇ ਕੰਮ ਕਰਾ ਰਹੇ ਸੀਗੇ ਗੱਡੀ ਦਾ, ਤੇ ਇਹਨਾਂ ਨੇ ਸੁਭਾਵਿਕ ਗੱਲ ਕੀਤੀ ਤੇ ਉਹ ਗੱਡੀ ਵਾਲੇ ਨੇ, ਦੁਕਾਨ ਵਾਲੇ ਨੇ, ਤੇ ਵੀ ਬਾਬਾ ਜਸਵੀਰ ਸਿੰਘ ਨੂੰ ਜਾਣਦੇ ਹੋ? ਕਹਿੰਦੇ ਸਾਡੇ ਬੜੇ ਮਿੱਤਰ ਹੈ। ਬਾਬਾ ਜੀ ਨੇ ਜਿਵੇਂ ਫੋਨ ਕੀਤਾ, ਰਿਹਾ ਨਹੀਂ ਗਿਆ, ਸਾਰੇ ਕੰਮ ਛੱਡ ਕੇ ਭੱਜ ਕੇ ਮੈਂ ਬਾਬਾ ਜੀ ਨੂੰ ਮਿਲਣ ਵਾਸਤੇ ਆਇਆ। ਬਾਬਾ ਜੀ, ਅਨੰਦਪੁਰ ਸਾਹਿਬ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਹਾਰਾਜ ਜੀ ਪਿਆਰ ਮਹਾਰਾਜ ਜੀ।
ਤੇ ਗੁਰੂ ਸਾਹਿਬ ਕਿਰਪਾ ਕਰਨ।
ਬਹੁਤ ਕਿਰਪਾ ਰਹੀ ਹੈ ਬਾਬਾ ਜੀ ਨਾਲ, ਬਹੁਤ ਮੇਰਾ ਭਰਾਵਾਂ ਵਰਗਾ ਪਿਆਰ ਹੈ, ਬਹੁਤ ਆਨੰਦਮਈ।
ਹਾਂ
ਸੋ ਮੈਂ ਇੱਥੇ ਆਇਆ ਸੀ ਕਿ ਕੰਮ ਕਰਾ ਰਹੇ ਸੀ ਗੱਡੀ ਦਾ, ਤੇ ਮੈਂ ਸਟਿੱਕਰ ਵਾਲੇ ਨਾਲ ਗੱਲ ਕੀਤੀ, ਮੈਂ ਇੱਥੇ ਬਾਬਾ ਜੀ ਰਹਿੰਦੇ ਆ, ਕਹਿੰਦੇ ਉਹ ਸਾਡੇ ਕੋਲ ਹੀ ਆਉਂਦੇ ਆ। ਤੇ ਫਿਰ ਮੈਂ ਕਿਹਾ ਮੈਂ ਮਿਲਣਾ ਉਹਨਾਂ ਨੂੰ, ਤੇ ਮੈਂ ਫੋਨ ਕੀਤਾ, ਮਹਾਂਪੁਰਖ ਉਸੇ ਟਾਈਮ ਗੱਡੀ ਚੱਕ ਕੇ ਮਿੰਟ ਪੰਜ ਵੀ ਨਹੀਂ ਹੋਣੇ ਆ ਗਏ ਮਹਾਂਪੁਰਖ ਇੱਥੇ ਨਾਲੋਂ ਨਾਲ।
ਹਾਂ ਹਾਂ
ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਆਪ ਜੀ ਦਾ, ਵਾਹਿਗੁਰੂ, ਬਹੁਤ ਆਨੰਦਵਾਦ।
ਬਹੁਤ ਸਾਨੂੰ ਵੀ ਬਾਬਾ ਜੀ ਬਹੁਤ ਚੰਗਾ ਲੱਗਿਆ, ਗੁਰੂ ਸਾਹਿਬ ਕਿਰਪਾ ਕਰਨ।
ਆਓ ਮਹਾਰਾਜ ਜੀ ਨੂੰ ਵਾਹਿਗੁਰੂ।
ਆ ਕਿੰਨਾ ਸਤਿਕਾਰ, ਕਿਆ ਬਾਤ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਐਨਾ ਨਹੀਂ ਲੈਣਾ, ਇੱਕ ਅੱਧਾ ਦਿਓ।
ਨਹੀਂ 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 ਮਹਾਰਾਜ, ਨਹੀਂ, ਇਹ ਪ੍ਰਸ਼ਾਦ ਨਹੀਂ ਨਹੀਂ, ਕੋਈ ਗੱਲ ਨਹੀਂ, ਬੱਚਿਆਂ ਨੂੰ ਛਕਾਇਓ ਨਾ।
ਨਹੀਂ ਨਹੀਂ, ਐਨਾ ਨਹੀਂ ਛੱਡ ਹੋਣਾ। ਨਹੀਂ, ਐਨਾ
ਵਾਹਿਗੁਰੂ।
ਫਿਰ ਘਰੇ ਚੱਲਦੇ ਆ।
ਨਹੀਂ, ਫੇਰ ਆਵਾਂਗੇ।
ਬਹੁਤ ਬਹੁਤ ਬੜਾ ਪਿਆਰ ਬਖਸ਼ਦੇ ਆ ਬਾਬਾ ਜੀ। ਸੋ ਬਾਬਾ ਜੀ ਦੇ ਜਾਵਾਂਗੇ ਆਪਾਂ ਵੀ ਜ਼ਰੂਰ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਸ ਬਾਰਾਂ ਦਿਨਾਂ ਬਾਅਦ ਮੈਂ ਬਾਬਾ ਜੀ ਦੇ ਨਾਲ ਰਾਬਤਾ ਕਾਇਮ ਕਰਾਂਗਾ। ਇਹਨਾਂ ਦੇ ਅਸਥਾਨਾਂ ਤੇ ਜ਼ਰੂਰ ਹਫ਼ਤਾ ਰਹਿ ਕੇ ਆਵਾਂਗੇ।
ਜ਼ਰੂਰ ਜ਼ਰੂਰ ਆਓ, ਜ਼ਰੂਰ ਆਓ ਮਹਾਰਾਜ ਜੀ ਆਇਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।